ਹਲਕਾ ਚਮਕੌਰ ਸਾਹਿਬ ਦੇ ਲੋਕਾਂ ਵਾਸਤੇ ਅਸੀਂ ਪਹਿਲਾਂ ਵੀ ਅੱਖਾਂ ਦੇ ਬਹੁਤ ਸਾਰੇ ਮੁਫਤ ਆਪਰੇਸ਼ਨ ਕੈਂਪ ਲਗਾਏ ਹੈ ਇਸ ਵਾਰ ਫੇਰ 21 22 23 ਨਵੰਬਰ ਜਿਹੜੀ ਕਿ ਹੁਣ 10 ਦਿਨਾਂ ਬਾਅਦ 21 22 23 ਤਰੀਕ ਆਉਣੀ ਹੈ ਇਹਨਾਂ ਇਸ ਤਰੀਕਾ ਦੇ ਵਿੱਚ ਲਗਾਤਾਰ 3 ਦਿਨ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਲਗਾਉਣ ਲਈ ਚੈਕਿੰਗ ਹੋਣੀ ਹੈ ਪਹਿਲਾਂ ਸੋ ਮੇਰੀ ਹਲਕਾ ਚਮਕੌਰ ਸਾਹਿਬ ਦੇ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਜਿਹੜਾ ਵੀ ਬਜ਼ੁਰਗ ਆ ਕਿਸੇ ਦੀਆਂ ਵੀ ਅੱਖਾਂ ਦੀ ਰੋਸ਼ਨੀ ਘਟ ਗਈ ਹੈ ਉਹ ਆ ਕੇ ਆਪਣੀ ਇੱਥੇ ਅੱਖਾਂ ਚੈੱਕ ਕਰਾਣ ਐਸੀ ਉਹਨਾਂ ਦਾ ਹਰ ਤਰ੍ਹਾਂ ਦਾ ਮੁਫਤ ਇਲਾਜ ਕਰਾ ਕੇ ਦੇਵਾਂਗੇ ਤਿੰਨ ਦਿਨ ਇੱਥੇ ਲੰਗਰ ਵੀ ਚੱਲਣਗੇ ਚਾਹ ਦੇ ਵੀ ਰੋਟੀ ਦੇ ਵੀ ਤੇ ਬੱਸਾਂ ਦਾ ਇੰਤਜ਼ਾਮ ਵੀ ਕਰਾਂਗੇ ਤਾਂ ਕਿ ਜਿਹੜੇ ਲੋਕ ਐ ਉਹ ਆਪਣੇ ਘਰਾਂ ਤੋਂ ਆ ਕੇ ਇੱਥੇ ਅੱਖ ਆਪਣੀ ਚੈੱਕ ਕਰਾ ਕੇ ਵਾਪਸ ਬਜ਼ੁਰਗਾਂ ਨੂੰ ਭੇਜਿਆ ਜਾ ਸਕੇ ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾਓ ਕੋਈ ਵੀ ਜਿਹੜਾ ਜ਼ਰੂਰਤਮੰਦ ਹੈ ਜਿਦੀਆਂ ਅੱਖਾਂ ਦੇ ਆਪਰੇਸ਼ਨ ਨਹੀਂ ਹੋ ਰਹੇ ਉਹ ਇੱਥੇ ਆਵੇ ਤੇ ਆਪਣੀਆਂ ਅੱਖਾਂ ਨੂੰ ਨੋਵਰ ਨੋਵ ਕਰਾਵੇ ਬਹੁਤ ਹੀ ਵਧੀਆ ਇੰਪੋਰਟਡ ਬਾਹਰੀ ਦੇਸ਼ਾਂ ਤੋਂ ਮੰਗਾ ਕੇ ਅੱਖਾਂ ਦੇ ਲੈਂਸ ਜਿਹੜੇ ਆ ਉਪਾਏ ਜਾਣੇ ਆ ਵਧੀਆ ਹਸਪਤਾਲਾਂ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਆਪਰੇਸ਼ਨ ਹੁੰਨੇ ਆ ਤੇ ਪਹਿਲਾਂ ਵੀ ਬਹੁਤ ਕਾਮਯਾਬ ਆਪਰੇਸ਼ਨ ਰਹੇ ਆ ਜਿਹੜਾ ਦੇ ਹੋਏ ਆ ਲਗਭਗ ਹਜ਼ਾਰਾਂ ਲੋਕਾਂ ਦੇ ਐਸੀ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ ਹੁਣ ਵੀ ਮੇਰੀ ਅਪੀਲ ਹੈ ਕਿ ਤੁਸੀਂ ਟੋਲਰ ਮਾਜਰਾ ਰੋਡ ਮਰੰਡਾ ਵਿਖੇ ਜਿਹੜੀ ਮੇਰੀ ਰਿਹائش ਹੈ ਉੱਥੇ ਆ ਕੇ ਤੁਸੀਂ ਆਪਣੇ ਅੱਖਾਂ ਚੈੱਕਰਾਓ 21 22 23 ਨਵੰਬਰ 10 ਦਿਨਾਂ ਬਾਅਦ ਧੰਨਵਾਦ